ਇਹ ਤੇ ਜੀ ਤਾਂ ਲੱਗ ਗਿਆ ਮੇਰਾ ਪੁੱਤ ਜੀ ਕੀ ਗੱਲਬਾਤ ਹੋਈ ਕੀ ਪਤਾ ਗੱਲਬਾਤ ਕੁਛ ਨਹੀਂ ਤੇ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁਰਤੇ ਆ ਭਲਕੇ ਅੱਠ ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਕੋ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਸੀ ਤੇ ਬਸ ਇਹੀ ਮੁਰਤੇ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਏ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕਾਉਂਟਰ ਹੋ ਗਿਆ ਸਾਹਮਣੇ ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਨਹੀਂ ਮੈਂ ਨਹੀਂ ਜਾਣਦੀ ਜਿਹੜਾ ਜੋ ਮਰਜ਼ੀ ਲੋਕ ਕਹਿੰਦੇ ਰਹਿਣ ਜੋ ਮਰਜ਼ੀ ਕਰਦੋ ਪਰ ਮੇਰੇ ਬੱਚੇ ਨਹੀਂ ਇੱਥੇ ਆ ਵੀ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਵੱਡਾ ਮੁੰਡਾ ਹੈ ਇਹ ਕਾਵਾਂ ਵਾਲੀ ਲੱਗਾ ਵਾ ਸਮਰਾਵੀ ਤਿੰਨ ਭਰਾ ਨਹੀਂ ਤਾਂ ਦੋ ਭੈਣਾਂ ਨੇ ਕੀ ਨਾ ਕੀ ਇਹ ਮੁੰਡੇ ਦਾ ਜਸਨਪੁਰ ਪੜਿਆ ਲਿਖਿਆ ਨਹੀਂ ਅਨਪੜਨੇ ਮੇਰੇ ਮੁੰਡੇ ਤੇ ਨੇ ਅਨਪੜਨੇ ਕੰਮ ਕੀ ਕਰਦਾ ਦਾ ਦਿਹਾੜੀ ਤਪੋ ਹੀ ਕਰਦਾ ਰਿਹਾ ਦਿਹਾੜੀਆਂ ਕਰਦਾ ਰਿਹਾ ਇੱਥੇ ਜਿੱਦਾਂ ਪੁਲਿਸ ਕਹਿ ਰਹੀ ਐ ਕਿ ਦਿਹਾੜੀਆਂ ਕਰਦਾ ਕਿਤਾ ਕੋਈ ਨਹੀਂ ਨਹੀਂ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਈ ਮਾਤਾ ਇਹ ਪਹਿਲਾਂ ਇਹ ਪੜ ਗਿਆ ਮੰਗਲਵਾਰ ਦਾ ਗਿਆ ਪਲਕ 8 ਦਿਨ ਹੋਣੀਆਂ ਨੇ ਬਲਾਰਦ ਦਿਨੋਂ ਘਰ ਨਹੀਂ ਆਇਆ ਨਹੀਂ 8 ਦਿਨ ਆਇਆ ਹੀ ਨਹੀਂ ਕੀ ਨਾਮ ਕਰਦੇ ਹੁੰਦੇ ਹੁਣ ਇਹ ਕੰਨੇ ਵੀ ਮੇਰਾ ਪੁੱਤ ਘਰ ਆ ਜੇ ਤਾਂ ਆਪਣਾ ਕੰਮ ਕਰੇ ਆਈ ਪਤਾ ਇਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪਤਾ ਸੀ ਤਾਂ ਆਪ ਗਰੀਬੀ ਜੋ ਅਸੀਂ ਤੁਰਿਆ ਗਰੀਬੀ ਵਿੱਚ ਨਿਕਲੇ ਜਾਹੀਂ ਇਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕਿਤੇ ਕਿਹਨਾਂ ਤੁਹਾਡਾ ਮੇਰਾ ਪਰਮਜੀਤ ਆ ਹਾਂਜੀ ਮੇਰਾ ਨਾਮ ਗੁਰਪ੍ਰੀਤ ਜੇ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਜਿਸੇ ਪਤਾ ਲੱਗਾ ਵੀ ਉਹਦੇ ਗੋਲੀ ਵੱਜੀਆਂ ਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਨੀ ਹਾਂਜੀ ਤੇ ਸਾਨੂੰ ਇਹ ਕਹਿ ਗਏ ਸਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿੱਦਾਂ ਦੇ ਗਏ ਉਹਦਾਂ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਕਦੋਂ ਗਈ ਘਰੋਂ ਘਰ ਮੰਗਲਵਾਰ ਗਏ ਸੀ ਘਰੋਂ ਹਾਂਜੀ ਤੇ ਪਾਲ ਕੇ 8 ਦਿਨ ਹੋਜਨੇ ਉਹਨਾਂ ਨੂੰ ਕਰੋ ਗਿਆ ਉਹਨੂੰ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗਰਨੇਡ ਵਗੈਰਾ ਛੁੱਟਿਆ ਕੋਈ ਇਦਾਂ ਦੀ ਕੋਈ ਨਹੀਂ ਨਹੀਂ ਇਹ ਸਾਲ ਦੀ ਝੂਠ ਆ ਇਹ ਸਾਰਾ ਝੂਠ ਆ ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ ਗੱਡੀ ਤੇ ਗਏ ਸੀ ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਅਗੇ ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚਲੇ ਜੰਨੇ ਏ ਤੇ ਪਹਿਲੀ ਵਾਰ ਹੀ ਗਏ ਗੱਡੀ ਤੇ ਗਏ ਆ ਹਾਂਜੀ ਜਦੋਂ ਦੀ ਉਹਨਾਂ ਦੀ ਮੈਰਜ ਹੋਈ ਹੋਣੀ ਗਏ ਆ ਗੱਡੀ ਤੇ ਕਦੇ ਕੋ ਪਹਿਲਾਂ ਕਦੀ ਕੋ ਪੁਲਿਸ ਪਾਸ ਕੇਸ ਪਿਆ ਕੋਈ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਕਿੰਨੇ ਪਿੰਡ ਭਰਾਣੇ ਅਸੀਂ ਉਹ ਮੁੰਡਾ ਉਹ ਆਜ ਵੀ ਰਾਡੇ ਨਾ ਹੈਗੀਆਂ ਦੋਸਤ ਇਸ ਤਰ੍ਹਾਂ ਜਿਨਾਂ ਦੀ ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ ਸਾਡਾ 3 ਮਹੀਨੇ ਹੋਈ ਹੈ ਜਿ ਵਿਆਹ ਕਿਹੜੇ ਪਿੰਡ ਦੇ ਰਹਿਣ ਵਾਲੇ ਅਸੀਂ ਮੇ ਆਗਵਾਨਾਂ ਦੀ ਰਹਿਣ ਵਾਲੀ ਆ ਇਹ ਕਿਹੜਾ ਕਿੱਥੇ ਰੰਦੇ ਮੁੰਡਾ ਕਿੱਥੇ ਰੰਦਾ ਇਹ ਆ ਸ਼ੂਰ ਦੀ ਹਾਂਜੀ ਕੀ ਮੰਗ ਕਰਦੇ ਹੋ ਤੇ ਵੀ ਕੀ ਜਦੋਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ ਕੋਈ ਇਦਾਂ ਨਹੀਂ ਹੈ ਕਿ ਕੀ ਮੰਗ ਕਰਦੇ ਨਹੀਂ ਨਹੀਂ ਕੋਈ ਨਹੀਂ ਜੇ ਹਾਂਜੀ ਤੁਹੀਂ ਕੀ ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਨੂੰ ਪਤਾ ਨਹੀਂ ਲੱਗਾ ਸਾਨੂੰ ਸਵੇਰੇ ਮੁਲਾਜ਼ਮ ਆਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਐਨਕਾਊਂਟਰ ਹੋ ਗਿਆ ਸਾਨੂੰ ਪਤਾ ਨਹੀਂ ਕਿ ਬਾਤ ਕੀ ਗੱਲ ਹੈ ਕੀ ਚਾਹਸ ਹੋਇਆ ਜਦੋਂ ਅਸੀਂ ਕੋਈ ਗੱਲ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲੱਗਾ ਤੁਹਾਨੂੰ ਹਾਂ ਤੇ ਬੁਲਸੇ 10 ਕਿ ਬਤਾ ਅਜਾ ਬੇਟਾ ਪਿਗਰਿੰਦੇ ਦਾ ਕੰਟਰੋਲ ਹੈ ਜੂਪੀ ਮੈਂ ਆਪ ਵੀ ਇੱਕ ਵਾਰ ਸੁਣਟ ਕੇ ਉਹਦਾ ਸਾਰਾ ਦੇ ਪੈਨਫਰ ਮੀਟਿੰਗ ਲੱਗੀ ਕੰਮ ਕੀ ਕਰਦਾ ਸੀ ਕਮਲ ਫੇਲਾ ਕੁਛ ਨਹੀਂ ਕਰਦਾ ਸੀ ਪਹਿਲਾਂ ਹੀ ਕਿਨੇ ਚਿਰ ਪਾ ਰਹੇ ਨਹੀਂ ਪਾ ਰਹੇ ਕਿਨੇ ਚਿਰ ਕਰੋਗੇ ਹੋਏਗੇ ਤਿੰਨ ਚਾਰ ਦਿਨ ਗਏ ਘਰੋਂ ਕੀ ਕਰ ਕੇ ਗਏ ਘਰੋਂ ਤੇ ਆਮ ਜਿਹੀ ਤਰ੍ਹਾਂ ਜਿੰਨਾ ਰੋਜਦਾ ਨਾਣੇ ਕੋ ਰੋਟੀ ਬਿਖਾ ਕੇ ਰੋਟੀ ਕੱਢ ਜਾਂਦੇ ਨੇ 10 ਕਿ ਕੁਛ ਵੀ ਨਹੀਂ ਗਿਆ ਮੈਂ ਜਿਹੜੇ ਕੋ ਦੱਸਿਆ ਹੋਇਆ ਤਾਂ ਪਤਾ ਹੁੰਦਾ ਵੀ ਮੈਂ ਮਤਲਬ ਪੈਰ ਵੀ ਕਰਦਾ ਵੀ ਖਾਣ ਸਾ ਗਿਆ ਤੇ ਨਹੀਂ ਸਕਿਆ ਕਿਤਾਬ ਪੁੱਛਿਆ ਫੋਨ ਇੱਕ ਵਾਰ ਹੋਇਆ ਬਾਏ ਫੋਨੇ ਤੋਂ ਬੰਦ ਆ ਰਿਹਾ ਹੈ ਫੋਨ ਕਿਤੇ ਕੀ ਕਿਤੇ ਦੋ ਫੋਨ ਬਸ ਉਹ ਕਹਿੰਦਾ ਕੋਈ ਨਹੀਂ ਆਜਾ ਨਹੀਂ ਤੁਸੀਂ ਇਹ ਬਾਅਦ ਫਿਰ ਦੁਬਾਰਾ ਫੋਨ ਉੱਤੇ ਹੀ ਜਾ ਰਹਾ ਨੂੰ ਫੋਨ ਬੰਦ ਆ ਉਸ ਕਹਿੰਦੀ ਉਹਨਾਂ ਪਾਲਾ ਤੇ ਬਲਾਸ ਕਿਤੇ ਨਹੀਂ ਤੁਹਾਨੂੰ ਕੋ ਲੱਗਦਾ ਇਹ ਗੱਲ ਹੋਈ ਹੈ ਨਹੀਂ ਵੀ ਮੈਹੀ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਕਿ ਗਾਸ਼ ਕਿਤੇ ਉਹ ਤੁਹਾਡੇ ਚੱਲਦੇ ਪਏ ਸੀ ਕੋਈ ਪਹਿਲਾਂ ਤੋਂ ਜਦੋਂ ਇੱਥੇ ਨਹਾਉਣ ਗਏ ਨਿਆਰ ਜੇ ਇਕੱਠੇ ਨਹਾਣੇ ਸਾਂ ਨਹਾਉਣ ਜਾਂਦੇ ਨੇ ਉਹਦੇ ਕਿ ਡੁੱਬ ਗਏ ਉਹ ਕੋ ਕੇ ਚੱਲਦਾ ਸੀ ਮੇਰੇ ਤਾਂ ਸਿੱਧਾ ਪਤਾ ਲੱਗਾ ਕਿ ਉਹਨਾਂ ਦੇ ਉਹਦੇ ਮਾਜੂਮ ਰੱਖੇ ਗਏ ਸੀ ਵੀਰੇ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੋਰ ਕੀ ਚਾਹੁੰਦਾ ਹਾਂ ਉਹਨਾਂ ਨੂੰ ਚਾਹੀਦਾ ਨੇ ਸਾਫੀਏ ਤੋਂ ਮੈਂ ਸਾਫਲ ਕੀ ਕਿ ਜੇਰ ਹਮ ਕੀਤਾ ਹੁਣ ਕੀ ਉਹਨਾਂ ਨੇ ਕੀਤਾ ਕੀ ਬਜੀ ਲਾਸਟ ਕਿਸ ਦਿਨ ਗਿਆ ਸੀ ਉਹ ਕਰੋ ਲਾਸਟ ਉਹ ਤੇ ਗਿਆ ਇਥੋਂ ਬਹੁਤ ਵੀ ਬਹੁਤ ਵੀਰ ਬਾਦ ਤੁਸੀਂ ਉਧਾਂ ਕਿੱਥੇ ਰਹਿਣ ਵਾਲੇ ਹੋ ਤੇ ਇੱਥੇ ਕਿੰਨਾ ਟਾਈਮ ਹੋਇਆ ਨਹੀਂ ਇੱਥੇ ਤੁਹਾਨੂੰ ਹੋਇਆ ਕਿੰਨਾ ਸਾਲ ਦੋ ਸਾਲ ਦੋ ਤੇ ਤੁਸੀਂ ਉਸੇ ਮੁਰੇ ਨਾਲ ਗੱਲਬਾਤ ਹੋਈ ਕਾਊਂਟਰ ਤੋਂ ਚਾਹੁੰਦੇ ਆ ਕੋਈ ਨਹੀਂ ਨਹੀਂ ਕਦੀ ਦੱਸਿਆ ਮੇਰੇ ਯਾਰ ਦੋਸਤ ਹੈਗੇ ਉਧਰ ਇੰਦੇ ਯਾਰ ਦੋ ਜਦੋਂ ਤੁਸੀਂ ਇਦਾਂ ਜਿਆਦਾ ਤੋਂ ਮੈਂ ਤੋਰੇ ਕੋਈ ਨਾ ਕੋਈ ਕੋਈ ਨਾ ਇਹ ਥੋੜਾ ਪਤਾ ਤੁਹਾਨੂੰ ਵੀ ਕੌਣ ਕਿਦਾਂ ਜਦਾ ਜਿਆਦਾ ਗਵਰਨਮੈਂਟ ਜਾਂ ਸ਼ੂਰਪਣੀ ਜਾਂਦਾ ਨਹੀਂ ਸਾਨੂੰ ਕੋਈ ਪਤਾ ਨਹੀਂ ਹੁੰਦਾ ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ ਹੁਣ ਮੈਂ ਤਾਂ ਸਵੇਰੇ ਤੜਕੇ ਜਲਦੀ ਨਾਲ ਕੰਮ ਤੇ ਦਿਹਾੜੀ ਜਾਂਦਾ ਹਾਂ ਤੇ ਮਰਾ ਨੂੰ 8 7 8 ਵਜੇ ਹਨੇਰੇ ਹੁੰਦੇ ਪਾ ਕੇ ਸੌਂ ਜਾਂਦੇ ਕਿੰਨੇ ਭੈਣ ਭਰਾ ਨੇ ਇਕੱਲਾ ਹੀ ਇਕੱਲਾ ਕੰਮ ਕਰਦਾ ਹਾਂ ਪਹਿਲਾਂ ਜਦੋਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ ਕੋ ਪੁਲਿਸ ਆਈ ਤੁਹਾਡੇ ਘਰ ਨਹੀਂ ਗੱਲਬਾਤ ਨਾ ਨਾ ਕੋਈ ਇਹ ਕੋਈ ਚਾਂਸ ਨਹੀਂ ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ ਯਾਰ ਅਲੋਈ ਕਿੱਥੋਂ ਪਤਾ ਲੱਗਾ ਘਰ ਆਏ ਸੀ ਕੌਣ ਥਾਣੇ ਵਾਲੇ ਹੂੰ ਉਹਨਾਂ ਕਹੇ ਵੀ ਇਦਾਂ ਹੋ ਗਿਆ ਤਾਂ ਅਗਦੀ ਗੱਲਬਾਤ ਕੀਤੀ ਮੈਂ ਕਿੱਥੇ ਚੱਲਿਆ ਜਾਂ ਕਿੱਥੇ ਕਰਦਾ ਰਹਿ ਜਾਂਦਾ ਰਿਹਾ ਨਹੀਂ ਬਸ ਇੱਧਰ ਰੋਟੀ ਖਾ ਲੈਣੀ ਮੈਂ ਕਹਿੰਦਾ ਪੁੱਤ ਕਿੱਥੇ ਚੱਲਣਾ ਕਹਣਾ ਬਸ ਮੈਂ ਆ ਜਾਵਾਂਗਾ ਕੋਈ ਗੱਲ ਨਹੀਂ ਸਾਮਾ ਨੂੰ ਆ ਜਾਵਾਂ ਮੈਂ ਤਿੰਨ ਚਾਰ ਦਿਨੋਂ ਇੱਕ ਘਰ ਨਹੀਂ ਆਇਆ ਤੂੰ ਮੈਨੂੰ ਫੋਨ ਨਹੀਂ ਕੀਤਾ ਤਿੰਨ ਚਾਰ ਦਿਨ ਪਾਏ ਕੋਈ ਕੋਈ ਨਹੀਂ ਫੋਨ ਕੀਤਾ ਮੈਂ ਇੱਥੇ ਹੀ ਹਾਂ ਕੋਈ ਗੱਲ ਨਹੀਂ ਬਸ ਮਰਤੇ ਨਹੀਂ ਗੱਲ ਕੀ ਕੀਤੀ ਕੱਲਾ ਕੱਲਾ ਬੇਟਾ ਕੱਲਾ ਕੱਲਾ ਹੂੰ ਕੰਮ ਕਰੂੰਗਾ ਬਾਈ ਕੰਮ ਨਹੀਂ ਹੈ ਤੇ ਕੋਈ ਵੀ ਕਰਦਾ ਪੜਿਆ ਕਿ ਨਾ ਬੜਾ ਗਿੱਤ ਪਹਿਲਾਂ ਉਹ ਪੱਚਾ ਪੱਚਾ ਜਾ ਰਿਹਾ ਸੀ ਉਹ ਵਈ ਕੇਸ ਕੇ ਨੈਰ ਵਾਲਾ ਸੀ ਕੀ ਹੋਇਆ ਮਾਨੀ ਉਹ ਮੁੰਡਾ ਡੁੱਬ ਗਿਆ ਸੀ ਨਾ ਉਹਨਾਂ ਕਰਦੇ ਕਦੋਂ ਇਹ ਲਾਸ਼ਤ ਕਹੋਗੇ ਅਜੇ ਤਹਾਨੂੰ ਜੀ ਹਾਂ ਕਰੋਗੇ ਕਦੋਂ ਕਰੋ ਕਦੋਂ ਗਿਆ ਸੀ ਲਾਸ਼ ਲਾਸ਼ ਆਈ ਮੰਗ ਬੁੱਧਵਾਰੀ ਕਦੀ ਦੱਸਿਆ ਮੇਰੇ ਯਾਰ ਤੋਂ ਸੁਧਰ ਗਿਆ ਨਾ ਕਦੀ ਦੱਸਿਆ ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਨਾ ਗੁੰੰਦਾਰੇ ਕੀ ਚਾਹੁੰਦੇ ਤੁਸੀਂ ਹੋਗੇ ਤੁਹਾਡਾ ਬੱਚਾ ਇੱਕ ਕੁੜੀ ਤਸਾਂ ਪੁੱਛਣੇ ਕੋ ਡੱਡ ਬੜੀ ਕਦੋਂ ਆਣੀ ਆ